ਤਾਂ ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਧਰਮਸ਼ਾਲਾ ਕਮੇਟੀ ਵੱਲੋਂ ਇਹ ਯਤਨ ਕੀਤਾ ਗਿਆ, ਇੱਥੇ ਲਵਾਈ ਗਈ ਤੇ ਸਾਰੇ ਲੋਕਾਂ ਨੂੰ ਵੀ 50 ਰੁਪਏ ਟਿਕਟ ਦੇ ਹਿਸਾਬ ਨਾਲ ਦਿਖਾਈ ਜਾ ਰਹੀ ਹੈ। ਬਾਕੀ ਖਰਚਾ ਕਮੇਟੀ ਚੱਕ ਰਹੀ ਹੈ ਤੇ ਹੋਰ ਕਈ ਸੱਜਣ ਹੈਗੇ ਜਿਨ੍ਹਾਂ ਨੇ ਹੈਲਪ ਕੀਤੀ ਹੈ ਨਗਰ ਦੇ। ਤੇ ਇਸ ਸਿੱਖਿਆ ਹੀ ਹੈ ਕਿ ਵੀ ਪੜ੍ਹੋ ਲਿਖੋ, ਸੰਘਰਸ਼ ਕਰੋ ਤੇ ਜੋ ਪਿਛਲੇ ਵਰਗ 'ਚ ਹੋਇਆ ਲੇਡੀਜ਼ ਨਾਲ ਖਾਸ ਕਰਕੇ, ਉਸ ਚੀਜ਼ ਬਾਰੇ ਦਿਖਾਇਆ ਗਿਆ। ਬਹੁਤ ਅੱਛੀ ਮੂਵੀ ਬਣੀ ਹੈ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਜੀ, ਆਓ, ਬੱਚਿਆਂ ਨੂੰ ਖਾਸ ਕਰਕੇ ਲੇਡੀਜ਼ ਨੂੰ ਜ਼ਰੂਰ ਦਿਖਾਓ ਜੀ।
ਮੇਰਾ ਨਾਮ ਪ੍ਰਦੀਪ ਕੁਮਾਰ ਆ ਜੀ, ਮੈਂ ਸ੍ਰੀ ਗੁਰੂ ਰਵਿਦਾਸ ਨਗਰ 'ਚ ਰਹਿੰਦਾ। ਜੋ ਫਿਲਮ ਬਣੀ ਹੈ ਫੂਲੇ ਫਿਲਮ, ਇਹ ਸਾਡੇ ਰਹਿਬਰ ਮਹਾਤਮਾ ਜੋਤੀਬਾ ਫੂਲੇ ਤੇ ਮਾਤਾ ਸਾਵਿਤਰੀਬਾਈ ਫੂਲੇ ਦੇ ਉੱਪਰ, ਉਹਨਾਂ ਦੀ ਜੀਵਨੀ ਦੇ ਉੱਪਰ ਬਣਾਈ ਗਈ ਹੈ, ਜੋ ਕਿ ਇੱਕ ਪੁਰਾਣੇ ਸਮੇਂ ਦੇ ਵਿੱਚ ਐਸਸੀ ਸਮਾਜ ਤੇ ਸਾਰੇ ਵਰਗਾਂ ਦੀ ਔਰਤਾਂ ਨੂੰ ਪੜ੍ਹਾਈ ਲਿਖਾਈ ਤੋਂ ਵਾਂਝੇ ਰੱਖਿਆ ਜਾਂਦਾ ਸੀਗਾ। ਉਹਨਾਂ ਨੂੰ ਜਿਸ ਤਰ੍ਹਾਂ ਮਾਤਾ ਸਾਵਿਤਰੀਬਾਈ ਨੇ ਫੂਲੇ ਜੀ ਨੇ ਤੇ ਮਾਤਾ ਜੋਤੀਬਾ ਫੂਲੇ ਜੀ ਨੇ ਸੰਘਰਸ਼ ਕਰਕੇ ਸਾਨੂੰ ਇੱਕ ਹੱਕ ਅਧਿਕਾਰ ਲੈ ਕੇ ਦਿੱਤੇ ਹੈ ਸਭੀ ਧਰਮ ਸਮਾਜ ਦੀਆਂ ਔਰਤਾਂ ਲਈ ਤੇ ਐਸਸੀ ਸਮਾਜ ਦੇ ਲਈ, ਜੋ ਹਰ ਵਰਗ ਪੜ੍ਹ ਲਿਖ ਕੇ ਅੱਗੇ ਜਾ ਸਕੇ, ਉਸ ਨੂੰ ਪ੍ਰਸਾਰਿਤ ਕਰਨ ਵਾਸਤੇ ਇਹ ਵੀਡੀਓ ਬਣਾਈ ਗਈ ਹੈ, ਮੂਵੀ ਜੋ ਕਿ ਬਹੁਤ ਵਧੀਆ ਮੂਵੀ ਹੈ। ਮੈਂ ਸਾਰੇ ਸਮਾਜ ਨੂੰ ਬੇਨਤੀ ਕਰੂੰਗਾ, ਜਾਤ ਪਾਤ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਆਉਣ ਤੇ ਆਪਣੇ ਬੱਚਿਆਂ ਨੂੰ, ਆਪਣੀ ਮਹਿਲਾਵਾਂ ਨੂੰ ਫਿਲਮ ਵਿਖਾਉਣ, ਕਿਉਂਕਿ ਸਾਡੇ ਪੁਰਾਣੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਸਾਡੇ ਮਹਾਂਪੁਰਸ਼ਾਂ ਨੇ ਸੰਘਰਸ਼ ਕਰਕੇ ਸਾਨੂੰ ਇਹ ਅਧਿਕਾਰ ਲੈ ਕੇ ਦਿੱਤੇ ਪੜ੍ਹਾਈ ਲਿਖਾਈ ਦੇ, ਤੇ ਤਾਂ ਜੋ ਇਸ ਫਿਲਮ ਨੂੰ ਦੇਖ ਕੇ ਪ੍ਰੇਰਿਤ ਹੋ ਕੇ ਆਪਣੇ ਬੱਚਿਆਂ ਨੂੰ ਪੜ੍ਹਾਈ ਵੱਲ ਤੋਰਨ, ਨਸ਼ੇ ਤੋਂ ਦੂਰ ਰੱਖਣ।
ਜੇ ਮੇਰਾ ਨਾਮ ਮਾਇਆ ਕੋਰੀਆ, ਠੀਕ ਹੈ ਨਾ, ਮਹਿਲਾ ਮੰਡਲ ਦੀ ਪ੍ਰਧਾਨ ਹਾਂ ਮੈਂ। ਸਤਸੰਗ ਹੋਣੀ, ਸਤਸੰਗ ਕਰਦੇ ਅਸੀਂ।
ਜਿਹੜੀ ਤੁਸੀਂ ਫਿਲਮ ਦੇਖ ਕੇ ਆਏ ਹੋ, ਕੀ ਤੁਹਾਨੂੰ ਮਤਲਬ ਸਿੱਖਿਆ ਮਿਲੀ, ਕੀ
ਹਾਂਜੀ। ਸਾਨੂੰ ਸਿੱਖਿਆ ਮਿਲੀ ਬਈ ਸਾਡੀ ਜਾਤੀ ਗਰੀਬ ਹੈਗੀ, ਐਵੇਂ ਕੁਚਲਦੇ ਹੈਗੇ ਹੈ, ਬਈ ਪੜ੍ਹੋ ਲਿਖੋ, ਸੰਦੇਸ਼ ਕਰੋ, ਆਪਦੇ ਬੱਚਿਆਂ ਨੂੰ ਪੜ੍ਹਾਓ ਤੇ ਨਸ਼ਿਆਂ ਤੋਂ ਦੂਰ ਕਰੋ, ਚੰਗੀ ਤਾਲੀਮ ਦਿਓ। ਬਈ ਇਸ ਤਰ੍ਹਾਂ ਵੀ ਵੱਡੇ ਲੋਕ ਛੋਟੇ ਲੋਕਾਂ ਨੂੰ ਕੁਝ ਸਮਝਦੇ ਨਹੀਂ ਹੈਗੇ ਤੇ ਉਹਨਾਂ ਦਾ ਬਰੋਬਰ ਖੜਨ ਦਾ ਸਾਨੂੰ ਹੱਕ ਮਿਲਣਾ ਚਾਹੀਦਾ। ਆਪਦੇ ਬੱਚਿਆਂ ਨੂੰ ਵੀ ਆਹੀ ਤਾਲੀਮ ਦਿਓ ਤੇ ਆਪ ਵੀ ਸਾਰੇ ਵੀ ਆਹੀ ਕੰਮ ਕਰੋ, ਠੀਕ ਹੈ ਨਾ? ਜੈ ਗੁਰਦੇਵ, ਧੰਨਵਾਦ।
ਮੇਰਾ ਨਾਮ ਜੀ ਕਰਨ ਕੁਮਾਰ ਹੈ ਜੀ। ਫਿਲਮ ਬਹੁਤ ਵਧੀਆ ਹੈ ਜੀ, ਸਾਰਿਆਂ ਨੂੰ ਵੇਖਣੀ ਚਾਹੀਦੀ ਹੈ। ਇਹਦੇ ਵਿੱਚ ਆਪਣੇ ਇਹ ਨਹੀਂ ਕਿ ਦਲਿਤ ਸਮਾਜ ਬਾਰੇ, ਸਾਰੇ ਸਮਾਜ ਬਾਰੇ ਦੱਸਿਆ ਗਿਆ ਹੈ, ਖਾਸ ਕਰ ਔਰਤਾਂ ਬਾਰੇ। ਔਰਤਾਂ ਬਾਰੇ ਕਿਸ ਕਿਸ ਤਰ੍ਹਾਂ ਉਹਨਾਂ ਨੂੰ ਉਹਨਾਂ ਦੇ ਅਧਿਕਾਰ ਮਿਲੇ ਤੇ ਉਹਨਾਂ ਦੇ ਅਧਿਕਾਰ ਲਈ ਕਿਸ ਤਰ੍ਹਾਂ ਆਪਣੇ ਮਹਾਤਮਾ ਜੋਤੀਬਾ ਫੂਲੇ ਤੇ ਉਹਨਾਂ ਦੀ ਪਤਨੀ ਉਹਨਾਂ ਵਾਸਤੇ ਸੰਘਰਸ਼ ਕੀਤਾ। ਇਹ ਸਾਰਿਆਂ ਵਾਸਤੇ ਵੇਖਣਯੋਗ ਫਿਲਮ ਹੈ, ਨਾ ਕਿ ਇੱਕ ਸਮਾਜ ਵਾਸਤੇ। ਸ਼ੁਕਰੀਆ ਜੀ।
ਜੀ, ਮੇਰਾ ਨਾਮ ਪੰਕਜ ਜੀ।
ਹਾਂਜੀ।
ਜਿਹੜਾ ਤੁਸੀਂ ਕਿਹੜੀ ਫਿਲਮ ਦੇਖ ਕੇ ਆਏ ਤੇ ਕੀ ਕੁਝ ਮਤਲਬ ਦੇਖਿਆ?
ਫੂਲੇ ਫਿਲਮ ਦੇਖੀ ਜੀ ਸਾਰਿਆਂ ਨੇ ਤੇ ਬਹੁਤ ਵਧੀਆ ਉਪਰਾਲਾ ਹੈ, ਠੀਕ ਹੈ ਜੀ, ਤੇ ਸਮਾਜ ਨੂੰ ਬੜਾ ਵੱਡਾ ਮੈਸੇਜ ਹੈ ਤੇ ਪਹਿਲੀ ਦਫਾ ਜੋ ਸਮਾਜ ਇੰਨਾ ਇਕੱਠਾ ਹੋਇਆ ਫਿਲਮ ਦੇਖਣ ਵਾਸਤੇ, ਬਹੁਤ ਵੱਡਾ ਉਪਰਾਲਾ ਹੈ ਤੇ ਸਾਡੀ ਮੰਦਰ ਕਮੇਟੀ ਨੇ ਜੋ ਫਿਲਮ ਦਿਖਾਈ ਹੈ ਤੇ ਉਹਨਾਂ ਦਾ ਸਾਰੇ ਸਮਾਜ ਨੂੰ ਧੰਨਵਾਦ ਕਰਨਾ ਚਾਹੀਦਾ ਜੀ।